ਸੈਦਪੁਰ ਵਿੱਚ ਇੱਕ ਮਲਕ ਭਾਗੋ ਨਾਂ ਦਾ ਆਦਮੀ ਰਹਿੰਦਾ ਸੀ, ਜੋ ਲੋਕਾਂ 'ਤੇ ਬਹੁਤ ਜ਼ੁਲਮ ਕਰਕੇ ਧਨ ਇਕੱਠਾ ਕਰਦਾ ਸੀ। ਉਸ ਨੇ ਆਪਣੇ ਘਰ ਇੱਕ ਬ੍ਰਹਮ ਭੋਜ ਕੀਤਾ ਅਤੇ ਗੁਰੂ ਜੀ ਨੂੰ ਵੀ ਸੱਦਾ ਭੇਜਿਆ। ਉਸ ਨੇ ਚੌਂ ਵਰਨਾਂ ਵਾਸਤੇ ਵੱਖ-ਵੱਖ ਭੋਜਨ ਬਣਵਾਇਆ ਹੈ। ਪਰ ਗੁਰੂ ਜੀ ਨੇ ਜਵਾਬ ਵਿੱਚ ਕਿਹਾ, ਮੇਰਾ ਕਿਸੇ ਵਰਨ ਨਾਲ ਕੋਈ ਸੰਬੰਧ ਨਹੀਂ, ਇਸ ਲਈ ਮੈਂ ਨਹੀਂ ਆਵਾਂਗਾ। ਸੰਦੇਸ਼ ਵਾਹਕ ਨੇ ਗੁਰੂ ਜੀ ਨੂੰ ਕਿਹਾ ਕਿ ਮਲਕ ਭਾਗੋ ਗੁੱਸਾ ਕਰੇਗਾ, ਆਪ ਜੀ ਜ਼ਰੂਰ ਚੱਲੋ। ਤਾਂ ਗੁਰੂ ਜੀ ਉਸ ਦੀ ਗੱਲ ਮੰਨ ਗਏ, ਉਸ ਦੇ ਨਾਲ ਚੱਲ ਪਏ। ਗੁਰੂ ਜੀ ਜਦ ਗਏ ਤਾਂ ਮਲਕ ਭਾਗੋ ਨੇ ਕ੍ਰੋਧ ਵਿੱਚ ਕਿਹਾ ਕਿ ਤੁਸੀਂ ਮੇਰੀ ਰੋਟੀ ਨੂੰ ਨਾਂਹ ਕਰਦੇ ਹੋ, ਪਰ ਲਾਲੋ ਸ਼ੂਦਰ ਦੇ ਘਰ ਰੋਟੀ ਖਾਂਦੇ ਹੋ। ਗੁਰੂ ਜੀ ਨੇ ਭਾਈ ਲਾਲੋ ਦੀ ਰੋਟੀ ਮੰਗਵਾਈ ਅਤੇ ਮਲਕ ਭਾਗੋ ਦੇ ਪਕਵਾਨ ਵੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਹੱਥ ਵਿੱਚ ਲੈ ਕੇ ਦੋਵਾਂ ਦਾ ਭੋਜਨ ਘੁੱਟਣ ਲੱਗੇ ਤਾਂ ਮਲਕ ਭਾਗੋ ਦੀ ਰੋਟੀ ਵਿੱਚੋਂ ਖੂਨ ਵਗਣਾ ਸ਼ੁਰੂ ਹੋ ਗਿਆ ਅਤੇ ਭਾਈ ਲਾਲੋ ਦੀ ਰੋਟੀ ਵਿੱਚੋਂ ਦੁੱਧ ਦੀਆਂ ਧਾਰਾਂ ਵਗਣ ਲੱਗੀਆਂ। ਇਹ ਵੇਖ ਕੇ ਮਲਕ ਭਾਗੋ ਬਹੁਤ ਜ਼ਿਆਦਾ ਹੈਰਾਨ ਹੋਇਆ ਅਤੇ ਡਰ ਗਿਆ। ਗੁਰੂ ਨਾਨਕ ਪਾਤਸ਼ਾਹ ਨੇ ਵਿਆਖਿਆ ਕਰਦਿਆਂ ਮਲਕ ਭਾਗੋ ਨੂੰ ਦੱਸਿਆ, ਵੇਖੋ ਭਾਈ, ਤੁਹਾਡਾ ਭੋਜਨ ਗਰੀਬਾਂ ਦੇ ਖੂਨ ਨਾਲ ਭਰਿਆ ਪਿਆ ਹੈ, ਜਦ ਕਿ ਭਾਈ ਲਾਲੋ ਦਾ ਹੱਕ ਹਲਾਲ ਦੀ ਕਮਾਈ ਨਾਲ ਬਣਿਆ ਹੋਇਆ ਹੈ ਅਤੇ ਦੁੱਧ ਵਾਂਗ ਪਵਿੱਤਰ ਹੈ। ਗੁਰੂ ਜੀ ਦੇ ਇਹ ਬਚਨ ਸੁਣ ਕੇ ਮਲਕ ਭਾਗੋ ਦਾ ਹੰਕਾਰ ਟੁੱਟ ਗਿਆ। ਉਹ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ ਅਤੇ ਗੁਰੂ ਜੀ ਤੋਂ ਮਾਫ਼ੀ ਮੰਗਣ ਲੱਗਿਆ। ਉਸ ਨੇ ਗੁਰੂ ਜੀ ਨਾਲ ਵਾਅਦਾ ਕੀਤਾ ਕਿ ਸੱਚੇ ਪਾਤਸ਼ਾਹ ਜੀ, ਅੱਗੇ ਤੋਂ ਗਲਤ ਤਰੀਕੇ ਨਾਲ ਵਰਤ ਕੇ ਧਨ ਇਕੱਠਾ ਕਰਨ ਤੋਂ ਮੈਂ ਤੌਬਾ ਕਰਦਾ ਹਾਂ।